ਸਤਿ ਸ਼੍ਰੀ ਅਕਾਲ, Prime ਮੇਕਿੰਗ News ਦੇ ਵਿੱਚ ਤੁਹਾਡਾ ਸਵਾਗਤ ਹੈ। ਖਬਰ ਸਮਰਾਲਾ ਤੋਂ ਹੈ। ਮਾਛੀਵਾੜਾ ਸਾਹਿਬ ਵਿਖੇ ਚਲਾਏ ਜਾ ਰਹੇ ਆਪਰੇਸ਼ਨ ਦੇ ਤਹਿਤ ਇੱਕ ਨਸ਼ਾ ਤਸਕਰ ਨੇ ਪੁਲਿਸ ਪਾਰਟੀ ਨਾਲ ਆਪਣੀ ਗੱਡੀ ਭੰਨਣ ਦੀ ਕੋਸ਼ਿਸ਼ ਕੀਤੀ। ਖੁਸ਼ਕਿਸਮਤੀ ਇਹ ਰਹੀ ਕਿ ਕਾਂਸਟੇਬਲ ਨੇ ਛਾਲ ਮਾਰ ਕੇ ਆਪਣੀ ਜਾਨ ਬਚਾਈ, ਜਿਸ ਤੋਂ ਬਾਅਦ ਮੌਕੇ ਤੇ ਫਰਾਰ ਹੋਏ ਨਸ਼ਾ ਤਸਕਰ ਦਾ ਪਿੱਛਾ ਕਰਦੇ ਹੋਏ ਕਾਬੂ ਕਰ ਲਿੱਤਾ ਗਿਆ। ਉਸ ਦੀ ਕਾਰ ਵਿੱਚੋਂ ਪੰਜ ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਹੋਇਆ ਤੇ ਮੁਲਜ਼ਮ ਦੀ ਪਛਾਣ ਰਮਨ ਕੁਮਾਰ ਸੈਰੀ ਅ, ਵਾਸੀ ਗੁਰੂ ਕਲੋਨੀ ਮਾਛੀਵਾੜਾ ਸਾਹਿਬ ਵਿਖੇ ਹੋਈ। Prime ਮੇਕਿੰਗ News ਚੈਨਲ ਵੱਲੋਂ ਨਵਰੂਪ ਸਿੰਘ ਧਾਲੀਵਾਲ, ਸਮਰਾਲਾ, ਪੰਜਾਬ।
ਕੱਲ ਮਿਤੀ ਇੱਕੀ ਜੂਨ ਨੂੰ ਅ, ਸਾਰੀ ਸਟੇਟ ਵਿੱਚ ਨਸ਼ੇ ਤੇ ਨਸ਼ੇ ਦੇ ਕਾਰੋਬਾਰੀਆਂ ਦੇ ਖਿਲਾਫ ਨਾਕਾਬੰਦੀ ਸਰਚ ਅਭਿਆਨ ਚੱਲ ਰਿਹਾ ਸੀ। ਇਸੇ ਤਰਜ਼ ਤੇ ਕੱਲ ਦੁਪਹਿਰੇ ਅ, ਥਾਣਾ ਮਾਛੀਵਾੜਾ ਸਾਹਿਬ ਦੇ ਏਰੀਏ 'ਚ ਇੱਕ ਨਾਕਾ ਲੱਗਿਆ ਸੀ, ਜਿੱਥੇ ਕਿ ਇੱਕ ਸਵਿਫਟ ਡਿਜ਼ਾਇਰ ਗੱਡੀ, ਜਿਸ ਵਿੱਚ ਇੱਕ ਵਿਅਕਤੀ ਸਵਾਰ ਸੀ, ਉਹ ਅ, ਜਦੋਂ ਉਹਨੂੰ ਨਾਕੇ ਤੇ ਰੋਕਣ ਲਈ ਇਸ਼ਾਰਾ ਕੀਤਾ ਤੇ ਉਸਨੇ ਗੱਡੀ ਬਹੁਤ ਤੇਜ਼ੀ ਨਾਲ ਭਜਾ ਕੇ ਨਾਕੇ ਤੇ ਖੜੇ ਮੁਲਾਜ਼ਮਾਂ ਦੇ ਉੱਤੇ ਚੜ੍ਹਾਉਣ ਦੀ ਕੋਸ਼ਿਸ਼ ਕੀਤੀ, ਜਿਸ 'ਚ ਇੱਕ ਸਾਡੇ ਕਾਂਸਟੇਬਲ ਮਨਪ੍ਰੀਤ ਸਿੰਘ ਦੇ ਕੁਝ ਸੱਟ ਵੀ ਵੱਜੀ। ਜਦੋਂ ਗੱਡੀ ਨੂੰ ਪਿੱਛੇ ਚੇਜ਼ ਕੀਤਾ ਗਿਆ ਤੇ ਉਹ ਮਾਛੀਵਾੜਾ ਏਰੀਆ 'ਚ ਜਾ ਕੇ ਅੱਗੇ ਸ਼ਹਿਰ ਦੇ ਵਿੱਚ ਬੰਦ ਹੋ ਗਈ ਤੇ ਬੰਦੇ ਨੂੰ ਕਾਬੂ ਕੀਤਾ ਗਿਆ। ਅ, ਇਸ ਬੰ- ਬੰਦੇ ਦਾ ਨਾਮ ਹੈਗਾ ਅ, ਰਮਨ ਕੁਮਾਰ, ਵਾਸੀ ਇਹ ਮਾਛੀਵਾੜਾ ਸਾਹਿਬ ਦਾ ਹੀ ਹੈਗਾ ਤੇ ਇਸ ਤੇ ਮੁਕੱਦਮਾ ਦਰਜ ਕੀਤਾ ਗਿਆ ਅ, ਤਿੰਨ ਸੌ ਸੱਤ, ਤਿੰਨ ਸੌ ਤਰਵੰਜਾ ਦੇ ਤਹਿਤ। ਜਦੋਂ ਇਸ ਨੂੰ ਬਾਅਦ ਵਿੱਚ ਲਿਆ ਕੇ ਅਰੈਸਟ ਪਾਉਣ ਤੋਂ ਬਾਅਦ ਇਹਦੀ ਜਦੋਂ ਗੱਡੀ ਇਹਦੇ ਡਿਸਕਲੋਜ਼ਰ ਤੇ ਗੱਡੀ ਦੀ ਸਰਚ ਕੀਤੀ ਗਈ, ਉਸ 'ਚੋਂ ਸਾਨੂੰ ਪੰਜ ਗ੍ਰਾਮ ਨਸ਼ੀਲਾ ਪਦਾਰਥ ਵੀ ਮਿਲਿਆ, ਜਿਸ ਤੇ ਬਾਈ ਐਨਡੀਪੀਐਸ ਐਕਟ ਦਾ ਵਾਧਾ ਕੀਤਾ।
ਪਹਿਲਾਂ ਵੀ ਪ- ਪਿਛਲੇ ਰਿਕਾਰਡ ਵਿੱਚ ਕੀ ਪਰਚੇ?
ਹਾਂਜੀ, ਇਸ ਤੋਂ ਪਹਿਲਾਂ ਅ, ਇੱਕ ਗੈਂਬਲਿੰਗ ਐਕਟ ਦਾ ਪਰਚਾ ਹੈਗਾ ਤੇ ਦੋ ਇੱਥੇ ਐਨਡੀਪੀਐਸ ਐਕਟ ਦੇ ਪਰਚੇ ਨੇ, ਤੇ ਜੋ ਇੱਕ ਅੰਡਰ ਟ੍ਰਾਇਲ ਹੈ।